ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਜਿਸ ਨੇ ਵੀ ਪੰਜਾਬ ਸੇਵਾਦਾਰ, ਚੌਂਕੀਦਾਰ ਭਰਤੀ ਦੇ ਲਈ ਫਾਰਮ ਭਰਿਆ ਹੈ, ਇਹ ਕਲਾਸ ਉਹਦੇ ਲਈ ਬਹੁਤ ਹੀ ਇੰਪੋਰਟੈਂਟ ਹੈ। ਵੀਡੀਓ ਦੇ ਵਿੱਚ ਆਪਾਂ ਟੌਪ ਪੱਚੀ ਐਮਸੀਕਿਊ ਕਰਾਂਗੇ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਇਹ ਇਨਫੋਰਮੇਸ਼ਨ ਦੇ ਦਈਏ ਕਿ ਆਪਾਂ ਨੇ ਪੰਜਾਬੀ ਏ ਪੇਪਰ ਕੁਆਲੀਫਾਈ ਦੇ ਲਈ ਨੋਟਸ ਤਿਆਰ ਕੀਤੇ ਨੇ, full theory with M C Q, only ਦੋ ਸੌ ਨੜਿਨਵੇਂ ਰੁਪਏ ਵਿੱਚ। ਜਿਸ ਵੀ ਕੈਂਡੀਡੇਟ ਨੇ ਪਰਚੇਜ਼ ਕਰਨੇ ਨੇ, ਸਾਨੂੰ ਵੀਡੀਓ ਦੇ ਵਿੱਚ ਕਮੈਂਟ ਕਰਕੇ ਪੁੱਛ ਸਕਦੇ ਨੇ। ਵੀਡੀਓ ਨੂੰ ਆਪਾਂ ਸਟਾਰਟ ਕਰਦੇ ਹਾਂ। ਆਪਣਾ ਫਸਟ ਕੁਐਸਚਨ ਹੈਗਾ ਗਾ, ਪੰਜਾਬ ਦੇ ਵਿੱਚ ਕਿੰਨੇ ਨੈਸ਼ਨਲ ਪਾਰਕ ਨੇ? ਪੰਜਾਬ ਦੇ ਵਿੱਚ ਕਿੰਨੇ ਨੈਸ਼ਨਲ ਪਾਰਕ ਨੇ? ਤਾਂ ਪੰਜਾਬ ਦੇ ਵਿੱਚ ਕੋਈ ਵੀ ਨੈਸ਼ਨਲ ਪਾਰਕ ਨਹੀਂ। ਨੈਕਸਟ ਹੈਗਾ, ਲੰਗਰ ਪ੍ਰਥਾ ਦੀ ਸ਼ੁਰੂਆਤ ਕਿਸ ਗੁਰੂ ਨੇ ਕੀਤੀ? ਤਾਂ ਲੰਗਰ ਪ੍ਰਥਾ ਦੀ ਸ਼ੁਰੂਆਤ ਆ ਜਿਹੜੀ ਸਿੱਖਾਂ ਦੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕੀਤੀ ਸੀ। ਇਹ ਵੀ ਤੁਸੀਂ ਯਾਦ ਰੱਖਣਾ। ਸ੍ਰੀ ਗੁਰੂ ਨਾਨਕ ਦੇਵ ਜੀ ਬਾਰੇ ਐਕਸਟਰਾ ਪੜ੍ਹ ਲੈਂਦੇ ਹਾਂ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਆ ਜਿਹੜਾ ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਨੂੰ ਹੋਇਆ ਸੀ ਨਨਕਾਣਾ ਸਾਹਿਬ ਵਿਖੇ, ਅਤੇ ਇਹਨਾਂ ਦੀ ਸਭ ਤੋਂ ਪ੍ਰਸਿੱਧ ਰਚਨਾ ਹੈਗੀ ਆ ਜਪੁਜੀ ਸਾਹਿਬ। ਗੁਰੂ ਜੀ ਨੇ ਕਰਤਾਰਪੁਰ ਸਾਹਿਬ ਜਿਹੜਾ ਕਿ ਵਸਾਇਆ ਸੀ। ਗੁਰੂ ਜੀ ਨੇ ਜਿਹੜੀਆਂ ਚਾਰ ਉਦਾਸੀਆਂ ਕੀਤੀਆਂ ਨੇ, ਕਿੰਨੇ ਸਾਲ 'ਚ ਕੀਤੀਆਂ ਨੇ? ਚੌਵੀ ਸਾਲਾਂ ਦੇ ਵਿੱਚ। ਇਹ ਵੀ ਸਾਰਾ ਕੁਝ ਤੁਸੀਂ ਨੋਟ ਕਰਨਾ। ਆਪਣਾ ਅਗਲਾ ਕੁਐਸਚਨ ਹੈਗਾ, ਕੂਕਾ ਲਹਿਰ ਕਿਸਨੇ ਸਟਾਰਟ ਕੀਤੀ? ਕੂਕਾ ਲਹਿਰ ਆ ਜਿਹੜੀ ਸਟਾਰਟ ਕੀਤੀ ਸੀ ਬਾਬਾ ਬਾਲਕ ਜੀ ਨੇ। ਨੈਕਸਟ ਕੁਐਸਚਨ ਹੈਗਾ, ਪੰਜਾਬ ਦੇ ਵਿੱਚ ਸਭ ਤੋਂ ਵੱਧ ਜੰਗਲ ਕਿਹੜੇ ਜ਼ਿਲ੍ਹੇ ਵਿੱਚ ਨੇ? ਤਾਂ ਸਭ ਤੋਂ ਵੱਧ ਜੰਗਲ ਕਿੱਥੇ ਨੇ? ਹੁਸ਼ਿਆਰਪੁਰ ਦੇ ਵਿੱਚ। ਨੈਕਸਟ ਹੈਗਾ, ਆਦਿ ਗ੍ਰੰਥ ਦੀ ਰਚਨਾ ਕਿਸ ਗੁਰੂ ਜੀ ਨੇ ਕੀਤੀ ਸੀ? ਤਾਂ ਆਦਿ ਗ੍ਰੰਥ ਦੀ ਰਚਨਾ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਕੀਤੀ ਸੀ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਤਰਨਤਾਰਨ, ਕਰਤਾਰਪੁਰ ਸ਼ਹਿਰ ਜਿਹੜਾ ਵਸਾਇਆ ਸੀ, ਅਤੇ ਸ੍ਰੀ ਗੁਰੂ ਅਰਜਨ ਦੇਵ ਦੀ ਪ੍ਰਸਿੱਧ ਰਚਨਾ ਹੈਗੀ ਆ ਸੁਖਮਨੀ ਸਾਹਿਬ। ਇਹ ਵੀ ਤੁਸੀਂ ਨੋਟ ਕਰਨਾ। ਨੈਕਸਟ ਕੁਐਸਚਨ ਆਪਾਂ ਕਰਦੇ ਹਾਂ, ਅੰਮ੍ਰਿਤਸਰ ਸ਼ਹਿਰ ਕਿਹੜੇ ਖੇਤਰ ਦੇ ਵਿੱਚ ਆਉਂਦਾ ਹੈ? ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਜਿਹੜਾ ਅੰਮ੍ਰਿਤਸਰ ਸ਼ਹਿਰ ਆ ਉਹ ਮਾਝਾ ਖੇਤਰ ਦੇ ਵਿੱਚ ਆਉਂਦਾ ਗਾ। ਮਾਝਾ ਖੇਤਰ ਦੇ ਵਿੱਚ ਕਿੰਨੇ ਜ਼ਿਲ੍ਹੇ ਆਉਂਦੇ ਨੇ? ਟੋਟਲ ਚਾਰ ਜ਼ਿਲ੍ਹੇ ਨੇ। ਕਿਹੜੇ ਕਿਹੜੇ ਨੇ? ਅੰਮ੍ਰਿਤਸਰ, ਤਰਨਤਾਰਨ, ਪਠਾਨਕੋਟ ਅਤੇ ਗੁਰਦਾਸਪੁਰ। ਇਹ ਵੀ ਨਾਲ ਨਾਲ ਨੋਟ ਕਰਨਾ। ਅਗਲਾ ਕੁਐਸਚਨ ਆਪਣਾ ਹੈਗਾ, ਮੁਸਲਿਮ ਲੀਗ ਦੀ ਸਥਾਪਨਾ ਕਦੋਂ ਹੋਈ? ਮੁਸਲਿਮ ਲੀਗ ਦੀ ਜਿਹੜੀ ਸਥਾਪਨਾ ਉੱਨੀ ਸੌ ਛੇ ਦੇ ਵਿੱਚ ਹੋਈ ਸੀ। ਮੁਸਲਿਮ ਲੀਗ ਦੀ ਸਥਾਪਨਾ ਕਿਹਨਾਂ ਦੁਆਰਾ ਹੋਈ ਸੀ? ਸਲੀਮੁੱਲਾ ਐਂਡ ਆਗਾ ਖਾਂ ਦੁਆਰਾ। ਅਗਲਾ ਕੁਐਸਚਨ ਹੈਗਾ ਆਪਣਾ, ਭਾਰਤ ਦੀ ਵੰਡ ਨਾਲ ਕਿਹੜਾ ਦੁਆਬਾ ਵੀ ਵੰਡਿਆ ਗਿਆ? ਮੋਸਟ ਇੰਪੋਰਟੈਂਟ ਕੁਐਸਚਨ ਆ। ਜਦੋਂ ਆਪਣਾ ਉੱਨੀ ਸੌ ਸੰਤਾਲੀ ਦੇ ਵਿੱਚ ਦੇਸ਼ ਹੈ ਜਿਹੜਾ ਆਜ਼ਾਦ ਹੋਇਆ ਸੀ, ਉਦੋਂ ਜਿਹੜਾ ਆਪਣਾ ਇੱਕ ਦੁਆਬਾ ਵੀ ਵੰਡਿਆ ਗਿਆ ਸੀ। ਕਿਹੜਾ ਦੁਆਬਾ ਸੀ? ਬਾਰੀ ਦੁਆਬ।
ਬਾਰੀ ਦੁਆਬ ਜਿਹੜਾ ਕਿੰਨਾ ਕਿੰਨਾ ਦਰਿਆ ਦੇ ਵਿਚਕਾਰ ਆਉਂਦਾ ਗਾ? ਰਾਵੀ ਤੇ ਬਿਆਸ ਦਰਿਆ ਵਿਚਕਾਰ। ਨੈਕਸਟ ਕੁਐਸਚਨ ਹੈਗਾ, ਦਿੱਲੀ ਦੀ ਗੱਦੀ ਤੇ ਰਾਜ ਕਰਨ ਵਾਲੀ ਪਹਿਲੀ ਮਹਿਲਾ ਸ਼ਾਸਿਕਾ ਕੌਣ ਸੀ? ਤਾਂ ਦਿੱਲੀ ਦੀ ਗੱਦੀ ਤੇ ਰਾਜ ਕਰਨ ਵਾਲੀ ਪਹਿਲੀ ਮਹਿਲਾ ਸ਼ਾਸਿਕਾ ਹੈਗੀ ਸੀ ਰਜ਼ੀਆ ਸੁਲਤਾਨ। ਕਿੰਨੇ ਤੋਂ ਕਿੰਨੇ ਟਾਈਮ ਤੱਕ ਰਹੀ ਸੀ? ਬਾਰਾਂ ਸੌ ਛੱਤੀ ਤੋਂ ਲੈ ਕੇ ਬਾਰਾਂ ਸੌ ਚਾਲੀ ਤੱਕ ਇਹ ਰਹੀ ਸੀ। ਅਗਲਾ ਕੁਐਸਚਨ ਹੈਗਾ ਆਪਣਾ, ਫਰੀਦਕੋਟ ਜ਼ਿਲ੍ਹਾ ਕਦੋਂ ਬਣਾਇਆ ਗਿਆ? ਤਾਂ ਫਰੀਦਕੋਟ ਜ਼ਿਲ੍ਹਾ ਗਾ ਜਿਹੜਾ ਉੱਨੀ ਸੌ ਬਹੱਤਰ ਦੇ ਵਿੱਚ ਬਣਾਇਆ ਗਿਆ ਸੀ। ਕੀ ਤੋਂ ਵੱਖ ਕਰਕੇ ਬਣਾਇਆ ਗਿਆ ਸੀ? ਬਠਿੰਡੇ ਤੋਂ। ਇਹ ਵੀ ਤੁਸੀਂ ਨੇ ਨੋਟ ਕਰਨਾ। ਨੈਕਸਟ ਕੁਐਸਚਨ ਹੈਗਾ, ਲੋਧੀ ਵੰਸ਼ ਦਾ ਸੰਸਥਾਪਕ ਕੌਣ ਸੀ? ਤਾਂ ਲੋਧੀ ਵੰਸ਼ ਦਾ ਜਿਹੜਾ ਸੰਸਥਾਪਕ ਸੀ, ਇਹ ਬਹਿਲੋਲ ਲੋਧੀ ਸੀ ਤੇ ਪਹਿਲਾ ਵੀ ਜਿਹੜਾ ਸ਼ਾਸਕ ਬਹਿਲੋਲ ਲੋਧੀ ਸੀ। ਤੇ ਜੇ ਅੰਤਿਮ ਪੁੱਛ ਲੈਣ, ਅੰਤਿਮ ਹੈਗਾ ਤੀ ਇਬਰਾਹਿਮ ਲੋਧੀ। ਜੇ ਪੁੱਛ ਲੈਣ ਮਹਾਨ ਸ਼ਾਸਕ ਕੌਣ ਸੀ? ਸਿਕੰਦਰ ਲੋਧੀ। ਇਹ ਵੀ ਸਾਰੀ ਸਾਰਾ ਕੁਝ ਨੋਟ ਕਰਨਾ। ਹੁਣ ਆਪਾਂ ਅਗਲਾ ਕੁਐਸਚਨ ਕਰਦੇ ਹਾਂ ਵੀ ਨਵੇਂ ਯੁੱਗ ਦੇ ਵਾਰਿਸ ਕਹਾਣੀ ਕਿਸ ਦੀ ਲਿਖੀ ਹੋਈ ਹੈ? ਨਵੇਂ ਯੁੱਗ ਦੇ ਵਾਰਿਸ ਹੈ ਜਿਹੜੀ ਕਹਾਣੀ ਮਹਿੰਦਰ ਸਿੰਘ ਸਰਨਾ ਦੀ ਲਿਖੀ ਹੋਈ ਹੈ। ਇੰਪੋਰਟੈਂਟ ਕੁਐਸਚਨ ਹੈ, ਬਹੁਤ ਵਾਰ ਆਇਆ ਗਾ ਪੇਪਰਾਂ ਦੇ ਵਿੱਚ। ਅਗਲਾ ਕੁਐਸਚਨ ਵੈਰੀ ਵੈਰੀ ਇੰਪੋਰਟੈਂਟ ਹੈ, ਕਰੋ ਜਾਂ ਮਰੋ ਦਾ ਨਾਰਾ ਕਿਸ ਨੇ ਦਿੱਤਾ ਸੀ? ਕਰੋ ਜਾਂ ਮਰੋ ਦਾ ਨਾਰਾ ਜਿਹੜਾ ਮਹਾਤਮਾ ਗਾਂਧੀ ਜੀ ਨੇ ਦਿੱਤਾ ਸੀ। ਤੇ ਇਹ ਨਾਰਾ ਕਿਸ ਅੰਦੋਲਨ ਦੇ ਵਿੱਚ ਦਿੱਤਾ ਸੀ? ਭਾਰਤ ਛੱਡੋ ਅੰਦੋਲਨ ਦੇ ਵਿੱਚ। ਤੇ ਮਹਾਤਮਾ ਗਾਂਧੀ ਜੀ ਦਾ ਪਹਿਲਾ ਅੰਦੋਲਨ ਤੇ ਅੰਤਿਮ ਅੰਦੋਲਨ ਵੀ ਪੁੱਛ ਲੈਂਦੇ ਨੇ। ਪਹਿਲਾ ਅੰਦੋਲਨ ਹੈਗਾ ਚੰਪਾਰਣ ਤੇ ਅੰਤਿਮ ਅੰਦੋਲਨ ਹੈਗਾ ਭਾਰਤ ਛੱਡੋ ਅੰਦੋਲਨ। ਅਗਲਾ ਕੁਐਸਚਨ ਹੈਗਾ, ਨੰਦੇੜ ਸਾਹਿਬ ਕਿਹੜੀ ਨਦੀ ਦੇ ਕਿਨਾਰੇ ਸਥਿਤ ਹੈ? ਤਾਂ ਨੰਦੇੜ ਸਾਹਿਬ ਆ ਜਿਹੜਾ ਇਹ ਗੋਦਾਵਰੀ ਨਦੀ ਦੇ ਕਿਨਾਰੇ ਤੇ ਸਥਿਤ ਹੈ। ਅਗਲੇ ਕੁਐਸਚਨ ਤੇ ਚੱਲਦੇ ਹਾਂ ਵੀ ਮੋਹਨਜੋਦੜੋ ਕਿੱਥੇ ਸਥਿਤ ਹੈ? ਹੜੱਪਾ ਤੇ ਮੋਹਨਜੋਦੜੋ ਜੇ ਤੁਹਾਨੂੰ ਕੁਐਸਚਨ ਪੁੱਛ ਲੈਣ ਵੀ ਪ੍ਰੈਜ਼ੈਂਟ ਦੇ ਵਿੱਚ ਕਿੱਥੇ ਨੇ, ਤਾਂ ਇਹ ਪਾਕਿਸਤਾਨ ਦੇ ਵਿੱਚ ਨੇ, ਨੋਟ ਕਰਨਾ। ਅਗਲਾ ਕੁਐਸਚਨ, ਲਾਹੌਰ ਦਰਿਆ ਕਿਸ ਨੂੰ ਕਿਹਾ ਜਾਂਦਾ ਹੈ? ਇੰਪੋਰਟੈਂਟ ਕੁਐਸਚਨ ਹੈ। ਲਾਹੌਰ ਦਰਿਆ ਗਾ ਜਿਹੜਾ ਰਾਵੀ ਦਰਿਆ ਨੂੰ ਕਿਹਾ ਜਾਂਦਾ ਗਾ। ਰਾਵੀ ਦਰਿਆ ਜਿਹੜੀ ਅੱਧੀ ਪਾਕਿਸਤਾਨ ਦੇ ਵਿੱਚ ਤੇ ਅੱਧੀ ਪੰਜਾਬ ਦੇ ਵਿੱਚ ਵਹਿੰਦੀ ਹੈ, ਇਹ ਵੀ ਨੋਟ ਕਰਨਾ। ਅਗਲਾ ਕੁਐਸਚਨ, ਪੰਜਾਬ ਦੇ ਕਿਹੜੇ ਦਰਿਆ 'ਚੋਂ ਸਭ ਤੋਂ ਵੱਧ ਨਹਿਰਾਂ ਨਿਕਲਦੀਆਂ ਨੇ? ਤਾਂ ਪੰਜਾਬ ਦਾ ਸਭ ਤੋਂ ਵੱਡਾ ਦਰਿਆ ਗਾ ਸਤਲੁਜ ਦਰਿਆ, ਜਿਹਦੇ ਵਿੱਚ ਸਭ ਤੋਂ ਵੱਧ ਜਿਹੜੀਆਂ ਨਹਿਰਾਂ ਨਿਕਲਦੀਆਂ ਨੇ। ਅਗਲਾ ਕੁਐਸਚਨ ਹੈਗਾ, ਵਾਈਟ ਸਿਟੀ ਕਿਹੜੇ ਸ਼ਹਿਰ ਨੂੰ ਕਿਹਾ ਜਾਂਦਾ ਗਾ? ਤਾਂ ਵਾਈਟ ਸਿਟੀ ਆ ਜਿਹੜਾ ਅਨੰਦਪੁਰ ਸਾਹਿਬ ਨੂੰ ਕਿਹਾ ਜਾਂਦਾ ਗਾ। ਇਹ ਪੰਜਾਬ ਦੇ ਵਿੱਚ ਪੁੱਛਿਆ ਗਾ। ਜੇ ਪੁੱਛ ਲੈਣ ਭਾਰਤ ਦੇ ਵਿੱਚ ਵਾਈਟ ਸਿਟੀ ਕਿਹੜੇ ਸ਼ਹਿਰ ਨੂੰ ਕਿਹਾ ਜਾਂਦਾ, ਤਾਂ ਉਦੈਪੁਰ ਰਾਜਸਥਾਨ ਨੂੰ, ਇਹ ਵੀ ਨੋਟ ਕਰਨਾ। ਅਗਲਾ ਕੁਐਸਚਨ ਹੈਗਾ ਆਪਣਾ, ਗੁਰੂ ਨਾਨਕ ਦੇਵ ਜੀ ਨੇ ਕਿੰਨੇ ਸਾਲ ਉਦਾਸੀਆਂ ਕੀਤੀਆਂ? ਤਾਂ ਗੁਰੂ ਨਾਨਕ ਦੇਵ ਜੀ ਨੇ ਚੌਵੀ ਸਾਲ ਉਦਾਸੀਆਂ ਕੀਤੀਆਂ ਸੀ। ਕਿੰਨੀਆਂ ਉਦਾਸੀਆਂ ਕੀਤੀਆਂ ਸੀ? ਚਾਰ ਉਦਾਸੀਆਂ ਕੀਤੀਆਂ ਸੀ, ਇਹ ਵੀ ਨੋਟ ਕਰਨਾ। ਸਭ ਤੋਂ ਵੱਧ ਉਦਾਸੀ ਕਿਹੜੀ ਉਦਾਸੀ ਦੇ ਵਿੱਚ ਸਮਾਂ ਲਾਇਆ ਸੀ ਉਹਨਾਂ ਨੇ? ਤਾਂ ਪਹਿਲੀ ਉਦਾਸੀ ਦੇ ਵਿੱਚ।
ਨੈਕਸਟ ਕੁਐਸਚਨ ਕਰਦੇ ਹਾਂ ਆਪਾਂ, ਚੰਡੀਗੜ੍ਹ ਦੀ ਹੱਦ ਕਿੰਨੇ ਰਾਜਾਂ ਦੇ ਨਾਲ ਲੱਗਦੀ ਹੈ? ਤਾਂ ਚੰਡੀਗੜ੍ਹ ਦੀ ਹੱਦ ਆ ਜਿਹੜੀ ਦੋ ਰਾਜਾਂ ਦੇ ਨਾਲ ਲੱਗਦੀ ਹੈ। ਕਿਹੜੇ ਕਿਹੜੇ ਦੋ ਰਾਜ ਨੇ? ਪੰਜਾਬ ਤੇ ਹਰਿਆਣਾ। ਅਗਲਾ ਕੁਐਸਚਨ ਹੈਗਾ, ਪੰਜਾਬ ਦਾ ਸਭ ਤੋਂ ਛੋਟਾ ਜ਼ਿਲ੍ਹਾ ਕਿਹੜਾ ਹੈ? ਤਾਂ ਪੰਜਾਬ ਦਾ ਸਭ ਤੋਂ ਛੋਟਾ ਜ਼ਿਲ੍ਹਾ ਪਠਾਨਕੋਟ ਹੈ ਕਿ ਨੌ ਸੌ ਉਨੱਤੀ ਪ੍ਰਤੀ ਵਰਗ ਕਿਲੋਮੀਟਰ। ਪੰਜਾਬ ਦੇ ਵਿੱਚ ਪ੍ਰੈਜ਼ੈਂਟ ਦੇ ਵਿੱਚ ਟੋਟਲ ਕਿੰਨੇ ਜ਼ਿਲ੍ਹੇ ਨੇ? ਤੇਈ ਜ਼ਿਲ੍ਹੇ ਨੇ। ਤੇਈਵਾਂ ਜ਼ਿਲ੍ਹਾ ਕਿਹੜਾ ਬਣਿਆਗਾ? ਮਲੇਰਕੋਟਲਾ। ਮਲੇਰਕੋਟਲਾ ਕਦੋਂ ਬਣਿਆਗਾ ਨਵਾਂ ਜ਼ਿਲ੍ਹਾ? ਦੋ ਹਜ਼ਾਰ ਇੱਕੀ ਦੇ ਵਿੱਚ। ਸੋ ਦੋਸਤੋ, ਆਪਣੀ ਵੀਡੀਓ ਅੱਜ ਦੀ ਇੱਥੇ ਹੀ ਖਤਮ ਹੁੰਦੀ ਹੈ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ। ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਹਿਲੀ ਵਾਰ ਵਿਜ਼ਿਟ ਕੀਤਾ, ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨ ਤੇ ਬੈਲ ਦੀ ਘੰਟੀ ਨੂੰ ਔਨ ਕਰ। ਧੰਨਵਾਦ।